ਸਕਮਨ ਸੰਗਤਾਂ ਦੇ ਹੁਕਮ ਨੂੰ ਲੈ ਕੇ ਉਹਨਾਂ ਨੇ ਅਕਾਲ ਤਖਤ ਦੇ ਜਹੀਦਾਰ ਨੂੰ ਬੇਨਤੀ-ਬੇਨਤੀ ਕੀਤੀ ਉਹਨਾਂ ਨੇ ਹਣ ਹੁਕਮ ਲਾਇਆ ਤਾਂ ਉਹਨਾਂ ਦਾ ਹੁਕਮ ਅਹੀਂ ਸਿਰ ਮੱਥੇ ਮੰਨਿਆ ਇਸ ਕਰਕੇ ਅਹੀਂ ਭੁਖੜ ਹੜਤਾਲ ਜਿਹੜੀ ਪਰਚਾਦ ਲੈ ਕੇ ਵਿਰੋਧਾਤੋਂ ਤੋੜੀ ਹੈ ਅਜੇ ਮੋਰਚਾ ਚੱਲਦਾ ਰਹੂਗਾ ਜਿੰਨੀ ਦੇਰ ਕੋਈ ਦੂਸਰਾ ਪ੍ਰੋਗਰਾਮ ਨਹੀਂ ਹੁੰਦਾ ਜੇ ਕੋਈ ਸੰਗਤਾਂ ਚ ਕੋਈ ਹੋਊਗੀ ਫਿਰ ਗੱਲਬਾਤ ਫਿਰ ਅੱਗੇ ਵੇਖਿਆ ਜਾਊਗਾ ਜੇ ਡਿਬਰੂਗੜ ਜ਼ਿਲ੍ਹੇ ਦੇ ਬੰਦ ਨੌਜਵਾਨ ਆ ਉਹਨਾਂ ਵੱਲੋਂ ਕੀ ਅੱਜ ਭੁਖੜ ਦਾ ਥੋੜੀ ਗਈ ਜਾਂ ਨਹੀਂ ਉਹਨਾਂ ਵਾਸਤੇ ਜਸਦਰ ਸਾਹਿਬ ਕੋਈ भेਜਣਗੇ ਸੰਦੇਸ਼ਾਂ ਉੱਤੇ ਕਿਹ ਗੁਰਸਿੱਖ ਬੰਦਿਆਂ ਨੂੰ ਦੇ ਕੇ ਤੇ ਉਹ ਫਿਰ ਸਾਨੂੰ ਉਮੀਦ ਹੈ ਕਿ ਉਹ ਅਕਾਲ ਤਖਤ ਦੇ ਹੁਕਮ ਨੂੰ ਔਰ ਸੰਗਤਾਂ ਦੀ ਬੇਨਤੀ ਨੂੰ ਨਹੀਂ ਮੋੜਨਗੇ ਸਾਰੀ ਸੰਗਤ ਨੇ ਜਿਹੜਾ ਸ਼ਾਂਤਮਈ ਸੰਜੋਗ ਦਿੱਤਾ ਉਹ ਬਹੁਤ ਵੱਡੀ ਗੱਲ ਹੈ ਕਿ ਇੰਨੇ ਵੱਡੇ ਇਕੱਠ ਦਾ ਜਾਪ ਤੇ ਚ ਰਹਿਣਾ ਸ਼ਾਂਤਮਈ ਰਹਿਣਾ ਤੇ ਜੋ ਵੀ ਸੰਗਤ ਨੇ ਫੈਸਲੇ ਕੀਤੇ ਨੇ ਉਹਨਾਂ ਫੈਸਲਿਆਂ ਦੇ ਨਾਲ ਸਹਿਮਤੀ ਪ੍ਰਗਟ ਕਰਨੀ ਔਰ ਉਹਨਾਂ ਫੈਸਲਿਆਂ ਦੇ ਵਿੱਚੋਂ ਇਹੀ ਇੱਕ ਫੈਸਲਾ ਸੀਗਾ ਕਿ ਸੰਗਤ ਦੇ ਵੱਲੋਂ ਏ ਆਇਆ ਸੀ ਸਾਨੂੰ ਲਿਖਤੀ ਤੌਰ ਤੇ ਸੁਝਾਇਆ ਕਿ ਪਰਿਵਾਰ ਜਿਹੜੇ ਭੁੱਖ ਹੜਤਾਲ ਖਤਮ ਕਰਨ ਹੁਣ ਪਰਿਵਾਰਾਂ ਦੀ ਭੁੱਖ ਹੜਤਾਲ ਦੇ ਵਾਸਤੇ ਸੰਗਤ ਦਾ ਜਿਹੜਾ ਉਹ ਫੈਸਲਾ ਸੀ ਉਹ ਕਮੇਟੀ ਦੇ ਕੋਲ ਆਇਆ ਅਕਾਲ ਤਖਤ ਸਰ ਦੇ ਜਥੇਦਾਰ ਸਾਹਿਬ ਤੱਕ ਪਹੁੰਚਿਆ ਤੇ ਅੱਜ ਫਿਰ ਪਰਿਵਾਰਾਂ ਨੇ ਗੁਰੂਗਰਾ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਕੜਾ ਪ੍ਰਸ਼ਾਦ ਦੀ ਦੇਦ ਲੈ ਕੇ ਤੇ ਉਸ ਹੜਤਾਲ ਨੂੰ ਖਤਮ ਕੀਤਾ ਪਰ ਧਰਨਾ ਜਿਹੜਾ ਉਹਦੇ ਬਾਰੇ ਜੇ ਕੋਈ ਫੈਸਲਾ ਨਹੀਂ ਹੋਇਆ ਉਹਦੇ ਬਾਰੇ ਸੰਗਤਨਾ ਵਿਚਾਰ ਕੀਤੀ ਜਾਊਗੀ